ਜਿਸ ਤਰੀਕੇ ਦੀ ਗੱਲ ਮੇਰੇ ਸਾਥੀਆਂ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ, ਮੈਂ ਬਹੁਤ ਲੰਬੀ ਵਿਸਥਾਰ 'ਚ ਨਹੀਂ ਜਾਣਾ, ਕਿਉਂਕਿ ਦੋ ਚਾਰ ਪੁਆਇੰਟਾਂ ਨਾਲ ਹੀ ਗੱਲ ਖਤਮ ਹੋ ਗਈ ਹੈ ਕਿ ਭੋਗਪੁਰ ਵਾਸੀਆਂ ਨੇ, ਆਦਮਪੁਰ ਵਾਸੀਆਂ ਤੇ ਇਲਾਕੇ ਵਾਸੀਆਂ ਨੇ ਇਹ ਪਲਾਂਟ ਨਹੀਂ ਲੱਗਣ ਦੇਣਾ। ਕਰੇ ਹੱਥ ਖੜ੍ਹੇ ਕਰਕੇ ਯਾਰ, ਸਾਰੀ ਗੱਲ ਨੂੰ ਨਿਬੇੜ ਦਿਓ। ਦੂਸਰਾ ਇਹ ਹੈ ਡੀਸੀ ਸਾਹਿਬ, ਜਿਹੜੇ ਕੁਝ ਪੁਆਇੰਟਸ ਨੇ, ਐਸਡੀਐਮ ਸਾਹਿਬ ਨੇ ਤਾਂ ਸਾਡੇ ਸੁਣੇ ਨਹੀਂ ਸੀ ਉਦਣ, ਚਲੋ ਚੰਗੀ ਗੱਲ ਹੈ। ਪੁਆਇੰਟ ਇਹ ਹੈ ਕਿ ਇਹ ਜ਼ਮੀਨ ਦੋਸਤੋ, ਭੋਗਪੁਰ ਦੀ ਜ਼ਮੀਨ ਜਿਹੜੀ ਆ, ਮੋਗੇ ਵਾਲੇ ਪਿੰਡ ਵਾਲਿਆਂ ਨੇ 100 ਏਕੜ ਜ਼ਮੀਨ ਇਹ ਮਿੱਲ ਲਾਉਣ ਲਈ ਦਿੱਤੀ ਸੀ। ਉਹਦੇ ਤੇ ਮਿੱਲ ਲੱਗ ਗਈ, ਕਿਸਾਨਾਂ ਨੂੰ ਫਾਇਦਾ ਹੋ ਗਿਆ, ਮਿੱਲ ਵੱਡੀ ਹੋ ਗਈ, ਕਿਸਾਨਾਂ ਨੂੰ ਫਾਇਦਾ ਹੋ ਗਿਆ। ਇੱਕ ਹੋਰ ਬੜਾ ਟੈਕਨੀਕਲ ਪੁਆਇੰਟ ਹੈ ਕਿ ਇਸ ਮਿੱਲ ਦੇ ਅੰਦਰ ਜਿਹੜੀ ਜ਼ਮੀਨ ਖਾਲੀ ਪਈ ਹੈ, 35, 40, 50 ਏਕੜ ਜ਼ਮੀਨ, ਕਿਸਾਨ ਯੂਨੀਅਨ ਦੇ ਆਗੂ ਸਾਹਿਬ ਬੈਠੇ ਨੇ, ਡੱਲੀ ਸਾਹਿਬ, ਹੋਰ ਸਾਰੇ ਬੈਠੇ ਨੇ, ਇਸ ਜ਼ਮੀਨ ਦੇ ਉੱਤੇ ਰਿਸਰਚ ਹੁੰਦੀ ਸੀ ਗੰਨੇ ਦੀ। ਮੈਂ ਪੰਜਾਬ ਦੀ ਵਿਧਾਨ ਸਭਾ 'ਚ ਵੀ ਬੋਲਿਆ ਔਨ ਰਿਕਾਰਡ। ਇਸ ਰਿਸਰਚ ਸੈਂਟਰ ਦੇ ਨਾਲ ਇੱਕ ਰੂਪ ਦੇ ਅੰਦਰ ਇਹ ਲੋਕਾਂ ਨੂੰ ਗੰਨੇ ਦੀਆਂ ਕਿਸਮਾਂ ਹੋਰ ਕਿਸਾਨਾਂ ਨੂੰ ਦਿੱਤੀਆਂ ਜਾਣੀਆਂ ਸੀ ਤਾਂ ਕਿ ਉਹਦਾ ਨਵੀਂ ਪ੍ਰੋਡਕਸ਼ਨ, ਨਵੇਂ ਬੀਜ ਆਉਣ। ਇਹ ਮਿੱਲ ਸੀਐਨਜੀ ਪਲਾਂਟ ਲਾਉਣ ਲਈ ਜਗ੍ਹਾ ਨਹੀਂ ਸੀ ਦਿੱਤੀ, ਇਹ ਤੁਸੀਂ ਰਿਸਰਚ ਸੈਂਟਰ ਬੰਦ ਕਰ ਦਿੱਤਾ। ਬਿਲਕੁਲ ਬੰਦ ਨਹੀਂ ਹੋਣ ਦੇਣਾ ਵੀ ਦੋਸਤੋ, ਉਹਦੇ ਅੰਦਰ ਜਿਹੜਾ ਗੰਨਾ ਉਗਾਇਆ ਜਾਣਾ ਚਾਹੀਦਾ। ਮੈਂ ਕਿਸਾਨਾਂ ਦੇ ਲਈ ਪੰਜਾਬ ਦੀ ਵਿਧਾਨ ਸਭਾ 'ਚ ਬੋਲਿਆ, ਇਹ ਮੇਰਾ ਹੱਕ ਹੈ। ਜੇ ਕਿਸਾਨੀ ਤਬਾਹ ਹੋ ਗਈ, ਅਸੀਂ ਮਰ ਜਾਵਾਂਗੇ ਸਾਰੇ। ਦੂਸਰਾ, ਇਹ ਬੜਾ ਵੈਲਿਡ ਪੁਆਇੰਟ ਹੈ, ਹਾਈ ਕੋਰਟ 'ਚ ਵੀ ਰੱਖ ਰਹੇ ਪਰਸੋਂ ਨੂੰ, ਤਰੀਕ ਹੈ 10 ਤਰੀਕ, ਹਾਈ ਕੋਰਟ 'ਚ ਵੀ ਰੱਖ ਰਹੇ। ਔਰ ਦੂਸਰਾ ਇਹ ਕਿ ਮਿੱਲ ਦੇ ਜੀਐਮ ਸਾਹਿਬ ਬੈਠੇ ਆ, ਹੈ ਬੜੇ ਸਿਆਣੇ, ਪਰ ਸਾਡੀ ਬੇਇੱਜ਼ਤੀ ਬੜੀ ਕਰਦੇ ਆ। ਇਹ ਕਹਿੰਦੇ ਕਿ ਅਸੀਂ ਇਸ ਮਿੱਲ ਦਾ ਧੂੰਆਂ ਕਾਲਾ ਨਹੀਂ ਨਿਕਲਣ ਦੇਣਾ। ਆ ਸਾਰੇ ਇੱਥੇ ਬੈਠੇ ਆ ਜਿੰਨੇ, ਸਾਰੇ ਇਲੈਕਸ਼ਨ ਇਸ ਕਰਕੇ ਹੀ ਜਿੱਤੇ ਕਿ ਅਸੀਂ ਇੱਥੇ ਮਿੱਲ ਦਾ ਕਾਲਾ ਧੂੰਆਂ ਨਹੀਂ ਨਿਕਲਣ ਦੇਣਾ ਤੇ ਨਾ ਕਾਲੀ ਕਾਲਖ ਲੋਕਾਂ ਦੇ ਘਰਾਂ 'ਚ ਆਉਣ ਦੇਣੀ ਆ। ਡੀਸੀ ਸਾਹਿਬ ਨੇ ਕੱਲ੍ਹ ਪੱਤਰ ਜਾਰੀ ਕੀਤਾ, ਮੈਂ ਉਸੇ ਵੇਲੇ ਟਵੀਟ ਕੀਤਾ ਔਰ ਡੀਸੀ ਸਾਹਿਬ ਨੂੰ ਟੈਗ ਵੀ ਕੀਤਾ ਕਿ ਡੀਸੀ ਸਾਹਿਬ, ਤੁਸੀਂ ਆਉਣ ਵਾਲੀ ਗੱਲ ਦੇ ਲਈ ਤਾਂ ਕਹਿ ਰਹੇ ਹੋ ਕਿ ਜਿਹੜੀ ਕੰਪਨੀ ਗਲਤੀ ਕਰੇਗੀ, ਜੋ ਕਰੇਗਾ, ਉਹਨੂੰ ਤੁਸੀਂ ਜੁਰਮਾਨਾ ਲਾਓਗੇ, ਬੈਂਕ ਗਾਰੰਟੀਆਂ ਦਿਓ, ਜੋ ਮਰਜ਼ੀ ਕਰੋ, ਪਰ ਡੀਸੀ ਸਾਹਿਬ, ਜਿਹੜੇ ਅਫਸਰਾਂ ਦੀ ਬਦੌਲਤ ਉਹਦੇ ਅੰਦਰ ਨੈਗਲੀਜੈਂਸੀ ਹੋਈ ਹੈ, ਜਿਹਦੇ ਕਾਰਨ ਲੋਕਾਂ ਨੂੰ ਸਫਰ ਕਰਨਾ ਪਿਆ, ਪਹਿਲਾਂ ਤਾਂ ਇਹ ਦੱਸੋ ਤੁਸੀਂ ਕੰਪਨੀ ਦੇ ਖਿਲਾਫ ਕੀ ਕਾਰਵਾਈ ਕੀਤੀ ਹੈ ਤੇ ਜੀਐਮ ਸਾਹਿਬ ਦੇ ਖਿਲਾਫ ਕੀ ਕਾਰਵਾਈ ਕੀਤੀ ਹੈ, ਐਲਾਨ ਕਰਕੇ ਜਾਓ ਇੱਥੇ। ਕਮਾਲ ਹੈ ਯਾਰ।
ਕਿਹੜੇ ਰਾਹ ਤੁਰੇ ਹੋਏ ਆ? ਤੀਸਰਾ, ਇਸ ਮਿੱਲ ਦੇ ਅੰਦਰ, ਐਨਵਾਇਰਮੈਂਟ ਦੇ ਅੰਦਰ, ਪਾਣੀ ਦੇ ਅੰਦਰ ਕਿਸਾਨ ਜਥੇਬੰਦੀਆਂ ਦੇ ਆਗੂ ਬੈਠੇ ਆ। ਇੱਥੇ ਅਸੀਂ ਇੱਕ ਬਹੁਤ ਵੱਡਾ ਸੈਮੀਨਾਰ ਕਰਾਇਆ ਸੀ, ਪਰ ਮੈਂ ਉਦੋਂ ਸੈਸ਼ਨ ਚੱਲਦਾ ਸੀ। ਬਹੁਤ ਸਾਰੇ ਰਿਸਰਚ ਕਰਦੇ ਵਿਅਕਤੀਆਂ ਦੇ ਨਾਲ ਮੇਰੀ ਗੱਲ ਹੋਈ। ਹੁਣ ਤੁਹਾਨੂੰ ਪਤਾ ਵੀ ਅਸੈਂਬਲੀ ਦੇ ਅੰਦਰ ਤਾਂ ਫਿਰ ਰਿਕਾਰਡ ਤੇ ਬੋਲਿਆ ਜਾਂਦਾ, ਉਹਦੇ ਤੱਥ ਤੁਹਾਡੇ ਕੋਲ ਹੋਣੇ ਚਾਹੀਦੇ ਆ। ਮੈਨੂੰ ਇਸ ਬਾਬਤ ਫਿਰ ਮੇਰੇ ਨਾਲ ਸਰਕਾਰ ਨੇ ਗੱਲ ਕੀਤੀ, ਐਸਡੀਐਮ ਸਾਹਿਬ ਨਹੀਂ ਕਰਨੀ ਚਾਹੁੰਦੇ, ਹੋਰ ਕੋਈ ਅਧਿਕਾਰੀ ਨਹੀਂ ਕਰਨਾ ਚਾਹੁੰਦੇ। ਦੋਸਤੋ, ਮੈਂ ਅੱਜ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਔਰ ਐਸਐਸਪੀ ਸਾਹਿਬ ਦੇ ਰਿਸਪੈਕਟ ਆਫ ਡੇ ਦੇ ਨਾਲ ਇੱਥੇ ਆਇਆ ਔਰ ਮੇਰੀ ਡਿਊਟੀ ਬਣਦੀ ਹੈ। ਡੀਸੀ ਸਾਹਿਬ, ਮੈਂ ਤੁਹਾਡੀ ਸਿਫਤ ਪੰਜਾਬ ਦੀ ਵਿਧਾਨ ਸਭਾ 'ਚ ਵੀ ਔਨ ਰਿਕਾਰਡ ਕਰਾਂਗਾ, ਪਰ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਦਾ ਜ਼ਰੂਰ ਖਿਆਲ ਰੱਖੋ। ਦੂਸਰਾ ਕਿ ਇਹਦੇ ਨਾਲ ਪਾਣੀ ਥੱਲੇ ਜਾਣਾ, ਐਨਵਾਇਰਮੈਂਟ ਖਰਾਬ ਹੋਣਾ, ਬਹੁਤ ਕੁਝ ਹੋਣਾ, ਉਹਦੇ ਲਈ ਸਾਰਿਆਂ ਨੇ ਜਾਣਕਾਰੀ ਜਿਹੜੀ ਆ ਉਹ ਦੇ ਦਿੱਤੀ ਹੈ। ਮੇਰੇ ਕਹਿਣ ਤੋਂ ਇਹ ਭਾਵ ਹੈ ਕਿ ਕਈ ਵਾਰ ਸਰਕਾਰਾਂ ਨਾ ਜਥੇਬੰਦੀਆਂ ਨੂੰ ਤੋੜਨ ਦੀ ਕੋਸ਼ਿਸ਼ ਕਰਦੀਆਂ। ਹੁਣ ਔਨ ਰਿਕਾਰਡ ਕਹਿਣਾ, ਇੱਥੇ ਡਰਾਉਣਾ ਸ਼ੁਰੂ ਕਰ ਦਿੱਤਾ। ਡੀਐਸਪੀ ਸਾਹਿਬ ਬੈਠੇ ਆ। ਡੀਐਸਪੀ ਸਾਹਿਬ, ਤੁਸੀਂ ਕਹਿੰਦੇ ਸੀ ਵੀ ਲੱਗਣ ਦਿਓ, ਨਹੀਂ ਤਾਂ ਮੈਂ ਤੁਹਾਡੇ ਤੇ ਪਰਚੇ ਕਰੂੰਗਾ। ਲੈ ਪਰਚਾ ਕਰਕੇ ਦਿਖਾਓ ਇੱਕ ਬੰਦੇ ਤੇ, ਸੁਖਵਿੰਦਰ ਕੋਟਲੀ ਦਾ ਵਿਰੋਧ ਕਰੂੰਗਾ। ਕੀ ਗੱਲਾਂ ਕਰਦੇ ਹੋ ਯਾਰ? ਇਹ ਮਾਹੌਲ ਹੀ ਤਾਂ ਵਿਗੜਿਆ ਡੀਸੀ ਸਾਹਿਬ। ਇਹਦੇ ਅੰਦਰ ਤੁਹਾਡੇ ਅਧਿਕਾਰੀ ਜ਼ਿੰਮੇਵਾਰ ਹੈ, ਐਸਡੀਐਮ ਸਾਹਿਬ ਜ਼ਿੰਮੇਵਾਰ ਹੈ, ਡਿਪਟੀ ਡੀਐਸਪੀ ਸਾਹਿਬ ਜ਼ਿੰਮੇਵਾਰ ਹੈ। ਜੇ ਤੁਹਾਡੇ ਲਾਇਕ ਅਫਸਰ ਥੱਲੇ ਹੋਣ ਤਾਂ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਨੂੰ ਕਦੀ ਲੋਕਾਂ ਦੇ ਵਿੱਚ ਇਦਾਂ ਚੱਲ ਕੇ ਨਹੀਂ ਆਉਣਾ ਪੈਂਦਾ। ਤੁਹਾਡਾ ਬਹੁਤ ਧੰਨਵਾਦ ਹੈ, ਤੁਸੀਂ ਇੱਥੇ ਆਏ ਹੋ। ਔਰ ਮਾਹੌਲ ਕੀ ਹੈ? ਪਰਚਾ ਕਰ ਦਾਂਗੇ। ਮਾਹੌਲ ਕੀ ਹੈ? ਯੂਨਿਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਔਰ ਤੀਸਰੀ ਗੱਲ, ਜੇ ਆਪਾਂ ਲੋਕ ਦੇਖੋ ਵੀ ਮੈਂ ਤਾਂ ਤੁਹਾਡਾ ਚੁਣਿਆ ਨੁਮਾਇੰਦਾ, ਮੈਂ ਪੰਜਾਬ ਦੀ ਵਿਧਾਨ ਸਭਾ 'ਚ ਕਿਹਾ ਕਿ ਮੈਂ ਥੋੜਾ ਜਿਹਾ ਸੌਫਟ ਹੋ ਗਿਆ ਸੀ। ਮੈਂ ਪੰਜਾਬ ਔਨ ਰਿਕਾਰਡ ਕਿਹਾ ਵੀ ਇਹਦੇ ਪੋਜ਼ਿਟਿਵ ਨੈਗੇਟਿਵ ਪੁਆਇੰਟ ਜਿਹੜੇ ਆ ਉਹ ਕਿਸੇ ਤਰੀਕੇ ਦੇ ਨਾਲ ਡਿਸਕਸ ਕਰਕੇ ਠੀਕ ਆ, ਹੋ ਸਕਦਾ ਮੈਨੂੰ ਉਹਦੇ ਬਾਰੇ ਨਾ ਜਾਣਕਾਰੀ ਹੋਵੇ, ਲੇਕਿਨ ਜਦੋਂ ਗੱਲ ਪਬਲਿਕ ਦੇ ਅੰਦਰ ਆਈ ਹੈ ਤੇ ਦੋਸਤੋ ਮੈਨੂੰ ਅੱਜ ਮਾਣ ਹੈ, ਮੈਂ ਉਸ ਕੁਰਸੀ ਤੇ ਨਹੀਂ ਬੈਠਾ, ਮੈਂ ਪਬਲਿਕ ਦੇ ਵਿੱਚ ਤੁਹਾਡੇ ਨਾਲ ਬੈਠਾ। ਇਸ ਕਰਕੇ ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ, ਤੁਹਾਡੀ ਨੁਮਾਇੰਦਗੀ ਕਰਦਾ, ਤੁਹਾਡੇ ਨਾਲ ਖੜਾ। ਇਹ ਐਮਐਲਏ ਬਣਨਾ ਬੁਣਨਾ ਬਹੁਤ ਔਖਾ, ਕਰਾਉਣਾ ਲੱਖਾਂ ਕਰੋੜਾਂ ਰੁਪਈਆ ਲੋਕ ਲਾਉਂਦੇ ਆ। ਭਰਾਵੋ, ਐਮਐਲਏ ਬਣ ਕੇ ਕੋਈ ਖੁਦਾ ਨਹੀਂ ਬਣ ਜਾਂਦਾ। ਜੇ ਲੋਕ ਨਾ ਰਹੇ, ਭੋਗਪੁਰ ਵਾਲੇ ਨਾ ਰਹੇ, ਤਾਂ ਕੋਟਲੀ ਨੇ ਐਮਐਲਏ ਬਣ ਕੇ ਕੀ ਕਰਨਾ ਯਾਰੋ? ਮੈਂ ਤਾਂ ਤੁਹਾਡੇ ਨਾਲ ਖੜਾ।
ਜੁਗ ਜੁਗ ਜੀਓ ਤੁਸੀਂ ਭੋਗਪੁਰ ਵਾਸੀ ਹੋਵੇ। ਓਏ ਮਨਾਂ ਮੂੰਹੀਂ ਦਿੱਤਾ ਤੁਸੀਂ ਪਿਆਰ, ਮਨਾਂ ਮੂੰਹੀਂ ਪਿਆਰ ਦੀ ਤਾਂ ਗੱਲ ਇੱਕ ਪਾਸੇ, ਤੁਸੀਂ ਪਲਕਾਂ ਤੇ ਕੀਤਾ ਏ ਸਵਾਰ। ਜੁਗ ਜੁਗ ਜੀਓ ਤੁਸੀਂ ਭੋਗਪੁਰ ਵਾਸੀ ਹੋਵੇ, ਮਨਾਂ ਮੂੰਹੀਂ ਦਿੱਤਾ ਤੁਸੀਂ ਪਿਆਰ। ਲੋਕਾਂ ਦੀਆਂ ਭਾਵਨਾਵਾਂ ਦੀ ਖਾਤਰ ਮੈਂ ਆਪਣੀ ਗੱਲ ਸਮਾਪਤ ਕਰਨ ਲੱਗਾ। ਡੀਸੀ ਸਾਹਿਬ, ਅਸੀਂ ਤੁਹਾਡੇ ਨਾਲ ਇਕੱਲੇ ਤੌਰ ਤੇ ਵੀ ਗੱਲ ਕਰਾਂਗੇ। ਸਾਰੀਆਂ ਜਥੇਬੰਦੀਆਂ ਦੇ ਆਗੂ, ਅਮਰਤ ਜੀ, ਖਲ ਸਾਹਿਬ, ਤੁਸੀਂ ਸਾਰੇ, ਚਲਾਂਗ ਸਾਹਿਬ, ਸਾਰੇ ਬੈਠੇ ਹੋ। ਆਪਾਂ ਇੱਕ ਵੱਖਰੀ ਮੀਟਿੰਗ ਵੀ ਡੀਸੀ ਸਾਹਿਬ ਅਸੀਂ ਤੁਹਾਡੇ ਨਾਲ ਕਰਾਂਗੇ। ਹੋ ਸਕਦਾ ਤੁਸੀਂ ਸਾਨੂੰ ਕੋਈ ਗੱਲ ਸਮਝਾਉਣ 'ਚ ਕਾਮਯਾਬ ਹੋ ਜਾਓ, ਪਰ ਸਾਰਿਆਂ ਦੇ ਨਾਲ ਕੋਈ ਅਸੀਂ ਰਾਮ ਰੌਲਾ ਨਹੀਂ ਪਾਵਾਂਗੇ। ਟੈਕਨੀਕਲ ਤੌਰ ਦੇ ਉੱਤੇ ਡੱਲੀ ਸਾਹਿਬ, ਤੁਸੀਂ ਸਾਰੇ ਬੈਠੇ ਹੋ, ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ। ਬਾਰ-ਬਾਰ ਮੀਟਿੰਗ 'ਚ ਬਾਈਕਾਟ ਕਰ ਜਾਣਾ ਕੋਈ ਬਹੁਤਾ ਠੀਕ ਨਹੀਂ ਹੁੰਦਾ। ਮੇਰੀ ਬਸ ਇੱਕੋ ਹੀ ਗੱਲ ਹੈ ਕਿ ਇਹਦੇ ਲਈ ਕੋਈ ਹੋਰ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ, ਕਿਉਂਕਿ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਸਮਰਾਲੇ, ਘੁੰਗਰਾਲੀ ਕਲਾਂ, ਜਿੱਥੇ ਕਦੇ ਵੀ ਪਲਾਂਟ ਲੱਗ ਰਹੇ, ਮੈਨੂੰ ਬਹੁਤ ਫੋਨ ਆਏ। ਇਆਲੀ ਸਾਹਿਬ ਦੇ ਨਾਲ ਅਸੀਂ ਉੱਥੇ ਜਾ ਕੇ ਵਿਜ਼ਿਟ ਵੀ ਕਰਕੇ ਆਏ ਹਾਂ। ਤੇ ਡੀਸੀ ਸਾਹਿਬ, ਤੁਸੀਂ ਲੋਕ ਬੈਠੇ ਹੋ, ਭਰਾਵੋ, ਮੈਂ ਤੁਹਾਡੇ ਨਾਲ ਹਾਂ। ਜੇ ਸੀਐਨਜੀ ਪਲਾਂਟ ਲੱਗਾ, ਮੈਨੂੰ ਜੇ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪੈਂਦਾ, ਮੈਂ ਤੁਹਾਡੇ ਨਾਲ ਆ ਕੇ ਥੱਲੇ ਬੈਠ ਜਾਵਾਂਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।